ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹੱਕ ਅਤੇ ਸੱਚ ਦੀ ਆਵਾਜ਼ ਚੁੱਕਣ ਵਾਲਾ ਨਿਮਾਣਾ ਜਿਹਾ ਪੱਤਰਕਾਰ ਕਾਬਲ ਸਿੰਘ ਰਾਠੌਰ। ਅੱਜ ਮੈਂ ਜੁੜਿਆ ਜੀ ਤੁਹਾਡੇ ਨਾਲ ਦੇਸ਼ ਦੁਨੀਆ ਨਿਡਰ ਤੇ ਨਿਰਪੱਖ ਟੀਵੀ ਦੇ ਨਾਲ। ਦਸਾਂ ਨੌਹਾਂ ਦੀ ਕਿਰਤ ਕਮਾਈ ਕਰਮ ਕਿਸਾਨਾਂ ਦਾ, ਹੱਕ ਦੀ ਖਾਤਰ ਲੜਦੇ ਰਹਿਣਾ ਧਰਮ ਕਿਸਾਨਾਂ ਦਾ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੂਬਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਸਰਦਾਰ ਦਿਲਬਾਗ ਸਿੰਘ ਜੀ ਖੜੇ ਨੇ ਅਤੇ ਸਾਡੇ ਹਲਕਾ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਮੰਗਲੀ ਜੀ ਖੜੇ ਨੇ, ਕਿਉਂਕਿ ਹੁਸ਼ਿਆਰਪੁਰ ਦੀ ਧਰਤੀ ਦੇ ਵਿੱਚ ਇੱਕ 5 ਸਾਲਾਂ ਦੇ ਬੱਚੇ ਦੇ ਨਾਲ ਬੜਾ ਕੁਕਰਮ ਹੋਇਆ। ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਇਹ ਭਈਏ ਭਜਾਓ ਪੰਜਾਬ ਬਚਾਓ ਦੀ ਜੇ ਮੁਹਿੰਮ ਛਿੜੀ ਹੈ ਤਾਂ ਉਹ ਬੱਚੇ ਦਾ ਬਲੀਦਾਨ ਹੈ ਸਾਡੇ ਜੋ ਪੰਜਾਬ ਨੂੰ ਬਚਾਉਣ ਦਾ। ਸੋ ਆਓ, ਸੂਬਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ ਸਾਡੇ ਨਾਲ ਖੜੇ ਨੇ। ਸੋ ਸਭ ਤੋਂ ਪਹਿਲਾਂ ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੇਖੋ, ਸਾਡੇ ਨੌਜਵਾਨ ਮੁੰਡੇ ਇਕੱਠੇ ਹੋਏ ਆ, ਸੁਖਦੇਵ ਸਿੰਘ ਮੰਗਲੀ ਕੋਲੇ ਆਏ ਸੀਗੇ। ਇਹਨਾਂ ਨੇ ਆਵਾਜ਼ ਉਠਾਈ ਆ, ਜਿਹੜੀ ਆਵਾਜ਼ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਪਹਿਲਾਂ ਉਠਾਈ ਗਈ ਆ, ਉਹੀ ਆਵਾਜ਼ ਅੱਜ ਸਾਡੇ ਏਰੀਏ 'ਚ ਉੱਠੀ ਆ ਔਰ ਅਸੀਂ ਇਹਨਾਂ ਦੇ ਨਾਲ ਆ ਕਿ ਜਿੰਨੀਆਂ ਵੀ ਮੰਗਲੀ ਤੋਂ ਲੈ ਕੇ ਬਸਤੀ ਚੌਂਕ ਤੱਕ ਰੇਹੜੀ ਫੜੀ ਲੱਗਦੀ ਆ, ਉਹ ਰੇਹੜੀ ਫੜੀ ਜਮ੍ਹਾਂ ਸੜਕ ਦੇ ਵਿੱਚ ਲੱਗਦੀ ਆ। ਸਾਨੂੰ ਲੰਘਣ ਲਈ ਬੜੀ ਪ੍ਰੋਬਲਮ ਆਉਂਦੀ ਉਹਦੇ 'ਚ ਔਰ ਉਹ ਰੇਹੜੀ ਫੜੀ ਜਿਹੜੀ ਉਹ ਉੱਥੋਂ ਹਟਾਉਣ ਦੇ ਲਈ ਨੂੰ ਅਸੀਂ ਆਪਣਾ ਐਕਸ਼ਨ ਕਰਾਂਗੇ ਜੇ ਅਗਰ ਸਰਕਾਰ ਨੇ ਇਹ ਨਾ ਹਟਾਈ। ਇਹਦੇ ਵਿੱਚ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਅਸੀਂ ਵੀ 21 ਤਰੀਕ ਜਿਹੜੇ ਦੁਕਾਨਦਾਰ ਨੇ, ਜਿਹੜੇ ਦੁਕਾਨ ਦੇ ਮੂਹਰੇ ਰੇਹੜੀਆਂ ਲਵਾਉਂਦੇ ਨੇ, ਉਹਨਾਂ ਦੇ ਉੱਪਰ ਪਰਚੇ ਦਰਜ ਹੋਣ।
ਜਿਹੜਾ ਹੁਸ਼ਿਆਰਪੁਰ ਇੱਕ ਛੋਟੇ ਬੱਚੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਦੋਂ ਘਟਨਾ ਵਾਪਰ ਜਾਂਦੀ ਹੈ ਨਾ, ਉਦੋਂ ਅਸੀਂ ਭੱਜਦੇ ਹਾਂ। ਅਸੀਂ ਪਹਿਲਾਂ ਵੀ ਇਹ ਰੌਲਾ ਪਾਉਂਦੇ ਰਹੇ ਹਾਂ ਵੀ ਜਿਹੜਾ ਵੀ ਬੰਦਾ ਬਾਹਰਲੀ ਸਟੇਟ 'ਚੋਂ ਆਉਂਦਾ, ਇੱਕ ਤਾਂ ਉਹਨੂੰ ਇੱਥੇ ਜ਼ਮੀਨ ਪਲਾਟ ਲੈਣ ਦੀ ਪ੍ਰਵਾਨਗੀ ਨਾ ਦਿੱਤੀ ਜਾਵੇ, ਕਿਉਂਕਿ ਸਾਡੇ ਪੰਜਾਬੀ ਕਿਤੇ ਵੀ ਜਾ ਕੇ ਬਾਹਰ ਜ਼ਮੀਨ ਪਲਾਟ ਨਹੀਂ ਲੈ ਸਕਦੇ। ਦੂਜਾ ਇਹ ਆ ਵੀ ਸਾਰਿਆਂ ਦੇ ਇੱਥੇ ਸ਼ਨਾਖਤ ਕੀਤੀ ਜਾਵੇ, ਹਰ ਬੰਦੇ ਦਾ ਰਿਕਾਰਡ ਹੋਣਾ ਚਾਹੀਦਾ ਪੁਲਿਸ ਕੋਲੇ। ਉਹ ਇੱਥੇ ਮੇਰਾ ਖਿਆਲ ਆ ਜਿੰਨਾ ਕੁ ਲੁਧਿਆਣੇ ਦੇ ਵਿੱਚ ਭਈਆ ਰਹਿੰਦਾ, ਕਿਸੇ ਦੇ ਕੋਲੇ ਕੋਈ ਕਿਸੇ ਦਾ ਪੁਲਿਸ ਕੋਲੇ ਰਿਕਾਰਡ ਨਹੀਂ ਹੈਗਾ। ਸਾਰੇ ਬੰਦੇ ਮਾੜੇ ਵੀ ਨਹੀਂ ਹੁੰਦੇ ਅਤੇ ਸਾਰੇ ਬੰਦੇ ਚੰਗੇ ਵੀ ਨਹੀਂ ਹੁੰਦੇ। ਜਿਹੜੇ ਮਾੜੇ ਨੇ ਉਹ ਚੰਗਿਆਂ ਨੂੰ ਵੀ ਬਦਨਾਮ ਕਰ ਜਾਂਦੇ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹਨਾਂ ਦੀ ਬਕਾਇਦਾ ਸ਼ਨਾਖਤ ਹੋਵੇ। ਇਹ ਕੰਮ ਕਰਨ ਲਈ ਆਏ ਨੇ, ਕੰਮ ਕਰਨ ਲਈ ਰਹਿਣ, ਨਾ ਕਿ ਪੰਜਾਬ ਦੇ ਮਾਲਕ ਬਣਨ। ਅਤੇ ਸਾਡੀਆਂ ਜਿਹੜੇ ਸਟੇਟ ਦੇ, ਪੰਜਾਬ ਸਟੇਟ ਆ, ਜਿਹੜੇ ਇਹਦੇ ਵਿੱਚ ਅਫਸਰ ਲੱਗੇ ਨੇ, ਉਹ ਵੱਡੀਆਂ ਕੁਰਸੀਆਂ 'ਤੇ ਜਿਹੜੇ ਅਫਸਰ ਨੇ ਉਹ ਪੰਜਾਬੀ ਹੋਣੇ ਚਾਹੀਦੇ ਆ। ਸਾਡੀ ਇਹ ਮੰਗ, ਇਹ ਵੀ ਮੰਗ ਆ ਨਾਲ ਸਾਡੀ।
ਸਾਡੇ ਹਲਕਾ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਮੰਗਲੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਖੜੇ ਨੇ।
ਪਹਿਲਾਂ ਤਾਂ ਕਾਬਲ ਸਿੰਘ ਰਾਠੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਨਵਾਂ ਆਪਣਾ ਚੈਨਲ ਜਿਹੜਾ ਹੈਗਾ, ਤੁਸੀਂ ਪੱਤਰਕਾਰ ਬਣੇ ਹੋ, ਇਸ ਲਾਈਨ ਦੇ ਵਿੱਚ ਆਏ ਹੋ। ਪਹਿਲਾਂ ਢਾਡੀ ਜਥੇ ਰਾਹੀਂ ਕੌਮ ਦੀ ਜਿਹੜੀ ਆਵਾਜ਼ ਆ ਜਿਹੜੀ ਉਹ ਪੰਜਾਬੀਅਤ ਦੀ ਉਹ ਬੁਲੰਦ ਕਰਦੇ ਰਹੇ ਹੋ, ਹੁਣ ਚੈਨਲ ਦੇ ਰਾਹੀਂ। ਤੁਹਾਡਾ ਧੰਨਵਾਦ। ਦੇਖੋ, ਜੋ ਵੀ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਹੈ ਅਸੀਂ ਇਹਦੀ ਪੁਰਜ਼ੋਰ ਜਿਹੜੀ ਆ ਨਿੰਦਾ ਕਰਦੇ ਹਾਂ ਔਰ ਸਾਡੇ ਪੰਜਾਬੀਆਂ ਨੂੰ ਇੱਕ ਮੁੱਠ ਹੋ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਜਿਹੜਾ ਮਸਲਾ ਹੋਇਆ, ਉਹਦੇ ਵਿੱਚ ਉਸ ਪਰਿਵਾਰ ਦਾ ਵੀ ਸਾਥ ਦੇਣਾ ਚਾਹੀਦਾ।
ਜੀ।
ਉਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਘਟਨਾ ਇਹ ਜੀ ਨਾ ਵਾਪਰੇ, ਉਹਦੇ ਲਈ ਵੀ ਸਾਨੂੰ ਜਿਹੜਾ ਕੁਛ ਨਾ ਕੁਛ ਸੋਚਣ ਦੀ ਸਾਨੂੰ ਜ਼ਰੂਰਤ ਪਈ।
ਤਾਂ ਸਾਡਾ ਇਹ ਰਾਹੋਂ ਰੋਡ ਦੀ ਬੜੀ ਹਾਲਤ ਮਾੜੀ ਏ, ਉਸੇ ਤਰ੍ਹਾਂ ਹੀ ਰਹਿਣੀ ਸੀਗੀ। ਸੋ ਜਿਹੜੇ ਸਾਡੇ ਨੌਜਵਾਨਾਂ ਨੇ ਉਸ ਵੇਲੇ ਤੁਹਾਡਾ ਸਾਥ ਦਿੱਤਾ, ਹੁਣ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਸੁਨੇਹਾ ਜੀ?
ਦੇਖੋ, ਨੌਜਵਾਨੀ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਸਾਡਾ ਵੀ ਫਰਜ਼ ਬਣਦਾ, ਜਿਹੜੀ ਇਹਨਾਂ ਦੀ ਮੰਗ ਆ ਉਹਨੂੰ ਇਨ ਬਿਨ ਜਿਹੜਾ ਉਹ ਲਾਗੂ ਕੀਤਾ ਜਾਊਗਾ। ਜੋ ਵੀ ਪ੍ਰੋਗਰਾਮ ਜਿਹੜਾ ਡੀਸੀ ਸਾਹਿਬ ਨੇ ਪਹਿਲਾਂ ਆਰਡਰ ਕੀਤੇ ਸੀ, ਲੇਕਿਨ ਉਹਨੂੰ ਇੰਪਲੀਮੈਂਟ ਜਿਹੜਾ ਪ੍ਰਸ਼ਾਸਨ ਨੇ ਕਰਨਾ ਸੀਗਾ, ਨਹੀਂ ਕੀਤਾ। ਉਹ ਜਿਹੜਾ ਉਹਨੂੰ ਇੰਪਲੀਮੈਂਟ ਅਸੀਂ ਜ਼ਰੂਰ ਕਰਾਵਾਂਗੇ। ਰਾਹੋਂ ਰੋਡ ਜਿਹੜਾ ਸਾਰਾ ਲੰਘਣ ਦੇ ਲਈ ਆ, ਨਾ ਕਿ ਉਹਦੇ ਤੇ ਦੁਕਾਨਾਂ ਕਰਨ ਦੇ ਲਈ। ਇਹਦੇ ਜਿਹੜਾ ਕਬਜ਼ਾਧਾਰੀ ਨੇ ਸਾਰਾ ਕਬਜ਼ਾ ਛੁਡਾਇਆ ਜਾਊਗਾ।
ਤੇ ਨਾਲ ਵੀਰ ਜੀ ਖੜੇ ਨੇ। ਭਾਜੀ, ਆਪਣਾ ਨਾਮ ਕੀ ਹੈ ਤੇ ਆਪਣਾ ਇੱਥੇ ਇਕੱਠੇ ਹੋਣ ਦਾ ਮਨੋਰਥ ਕੀ ਹੈ ਜੀ?
ਵੀਰ ਜੀ, ਮੇਰਾ ਨਾਮ ਪ੍ਰਦੀਪ ਸਿੰਘ ਭੋਲਾ ਤੇ ਪਿੰਡ ਮੰਗਲੀ।
ਜੀ। ਜੀ।
ਅਸੀਂ ਰਾਹੋਂ ਰੋਡ ਦੀ ਪਰੇਸ਼ਾਨੀ ਕਰਕੇ ਇੱਥੇ ਇਕੱਠੇ ਹੋਏ ਹਾਂ।
ਜੀ।
ਸਾਨੂੰ ਰਾਹੋਂ ਰੋਡ ਤੇ ਇੰਨੀ ਕੁ ਪਰੇਸ਼ਾਨੀ ਹੈ, ਜੇ ਅਸੀਂ ਬਸਤੀ ਯੋਧੇਵਾਲ ਤੱਕ ਪਹੁੰਚਣਾ, 15 ਮਿੰਟ ਦਾ ਰਸਤਾ ਸਾਨੂੰ 1.5 ਘੰਟੇ ਦੇ ਵਿੱਚ ਪਹੁੰਚਣਾ।
ਬਿਲਕੁਲ ਜੀ।
ਠੀਕ ਹੈ ਜੀ। ਰੋਡ ਤੇ ਰੇਹੜੀਆਂ ਫੜੀਆਂ ਬੇੜਾ ਗਰਕ ਆ। ਜਿੱਥੋਂ ਲੰਘਣਾ ਉੱਥੇ ਰੇਹੜੀਆਂ ਫੜੀਆਂ ਲੰਘੀਆਂ ਜਾਂ ਬਾਕੀ ਬੇੜਾ ਗਰਕ ਆ ਰੋਡ ਦਾ। ਪਰੇਸ਼ਾਨੀ ਇੰਨੀ ਕੁ ਆ, ਜੇ ਕਿਸੇ ਨੂੰ ਬਿਮਾਰ ਨੂੰ ਬਸਤੀ ਤੱਕ ਪਹੁੰਚਾਉਣਾ ਪਿਆ, ਉਹ ਬੰਦਾ ਰਸਤੇ ਵਿੱਚ ਜਾਂਦਾ ਹੀ ਮਰਦਾ।
ਜੀ।
ਜਿਹੜੀਆਂ ਦੁਕਾਨਾਂ ਰੇਹੜੀਆਂ ਵਾਲੇ ਪਰਸੈਂਟਿੰਗ ਦਿੰਦੇ ਆ ਦੁਕਾਨਾਂ ਵਾਲਿਆਂ ਨੂੰ, ਦੁਕਾਨਾਂ ਵਾਲੇ ਅੱਗੇ ਪ੍ਰਧਾਨਾਂ ਨੂੰ, ਕੌਂਸਲਰਾਂ ਨੂੰ, ਐਮਐਲਏ ਤੱਕ ਪਰਸੈਂਟਿੰਗ ਜਾਂਦੀ।
ਜੀ।
ਪਰੇਸ਼ਾਨ ਕੌਣ ਆ? ਆਮ ਜਨਤਾ।
ਜੀ।
ਸਾਡੇ ਰਾਹੋਂ ਰੋਡ ਦਾ ਤਾਂ ਵੈਸੇ ਬੇੜਾ ਗਰਕ ਆ। ਤੁਹਾਨੂੰ ਮੈਂ ਖਾਸ ਗੱਲ ਕਰਦਾ ਕਿ ਦੱਸਦਾ ਨਾ, ਸਾਡਾ ਜਿਹੜਾ ਇੱਧਰ ਏਰੀਆ ਹੈ ਨਾ, ਇੱਧਰ ਹੈਗਾ ਜ਼ਿਆਦਾ ਪ੍ਰਵਾਸੀ ਬੰਦਾ। ਪ੍ਰਵਾਸੀ ਬੰਦਾ ਹੋਣ ਦੇ ਕਾਰਨ ਨਾ ਰਾਹੋਂ ਰੋਡ ਤੇ ਇੱਧਰਲੇ ਏਰੀਏ ਦਾ ਤਾਂ ਪੁੱਛ ਗਿੱਛ ਹੈ ਨਹੀਂ।
ਜੀ, ਬਿਲਕੁਲ ਜੀ।
ਇਸੇ ਕਰਕੇ ਪੁੱਛ ਗਿੱਛ ਹੈ ਨਹੀਂ। ਬਸ ਮੈਂ ਇਹੀ ਧੰਨਵਾਦ ਕਰਨਾ ਚਾਹੁੰਦਾ ਕਿ ਹਾਂ ਵੀ ਜਿਹੜੀ ਰਾਹੋਂ ਰੋਡ ਤੇ ਰੇਹੜੀ ਆ, ਅਸੀਂ 19 ਤਰੀਕ ਤੱਕ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਆ। ਜੇ ਪ੍ਰਸ਼ਾਸਨ ਰੇਹੜੀ ਫੜੀ ਚੱਕਦਾ ਠੀਕ ਆ, ਜੇ ਨਹੀਂ ਚੱਕਦਾ ਫਿਰ ਅਸੀਂ 21 ਤਰੀਕ ਦਿਨ ਐਤਵਾਰ ਇੱਥੋਂ ਮੰਗਲੀ ਤੋਂ ਤੁਰਨਾ, ਬਸਤੀ ਜੋਧੇਵਾਲ ਤੱਕ, ਚਾਹੇ ਅਸੀਂ ਪੈਦਲ ਹੋਈਏ, ਸਕੂਟਰ, ਮੋਟਰਸਾਈਕਲ, ਗੱਡੀਆਂ ਤੇ ਹੋਈਏ। ਜਿਹੜੀ ਦੁਕਾਨ ਦੇ ਉੱਤੇ ਫੜੀ ਲੱਗਦੀ ਉਸ ਬੰਦੇ ਦੇ ਉੱਤੇ ਪਰਚਾ ਕੀਤਾ ਜਾਵੇ ਤਾਂ ਇਸ ਚੀਜ਼ ਤੇ ਰੋਕ ਲੱਗਣੀ ਆ। ਪ੍ਰਸ਼ਾਸਨ ਦੀ ਇੰਨੀ ਕੁ ਨਾਕਾਮੀ ਆ ਨਾ, ਉਹਨਾਂ ਦੀ ਗੱਡੀ ਜੇ ਆਂਦੀ ਆ ਕਿਤੇ ਮਹੀਨੇ 15 ਦਿਨਾਂ ਬਾਅਦ ਆਂਦੀ, ਸਿਰਫ ਇੱਕ ਦਿਖਾਵਾ ਕਰਦੀ ਆ, ਹੋਰ ਕੁਝ ਨਹੀਂ ਕਰਦੀ। ਦਿਖਾਵਾ ਕਰਕੇ ਚੱਲ ਜਾਂਦੀ ਆ ਕਿ ਹਾਂ ਅਸੀਂ ਇੱਥੇ ਆ ਰਹੇ ਹਾਂ, ਹੋਰ ਕੁਝ ਨਹੀਂ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਰਾਹੋਂ ਰੋਡ ਤੇ ਰੇਹੜੀ ਫੜੀ ਆ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਇਹ ਆਪਣੇ ਤਰੀਕੇ ਨਾਲ ਚੁਕਾ ਦੇਵੇ। ਜੇ ਨਹੀਂ ਚੁਕਾਉਂਦੀ ਫਿਰ ਅਸੀਂ 21 ਤਰੀਕ ਨੂੰ ਦਿਨ ਐਤਵਾਰ ਨੂੰ ਫਿਰ ਇੱਥੋਂ 1000 ਬੰਦਾ ਤੁਰੂਗਾ ਤੇ ਕਿਸਾਨ ਯੂਨੀਅਨ ਨਾਲ ਹੋਊਗੀ, ਫਿਰ ਅਸੀਂ ਦੇਖਾਂਗੇ ਕੀ ਕਰਨਾ।
ਇਹਦੇ ਲਾਲਚ ਦੇ ਵਿੱਚ ਇੱਕ ਦੇ ਲੱਖਾਂ ਦਾ ਨੁਕਸਾਨ ਨਾ ਕਰਨ ਬੈਠਣ। ਹਾਂਜੀ ਬਬਲੂ ਜੀ, ਤੁਹਾਡਾ ਕੀ ਕਹਿਣਾ?
ਤੁਸੀਂ ਇਹ ਦੇਖੋ ਵੀ ਜਿਹੜੀ ਹੁਣ ਘਟਨਾ ਐਡੀ ਵੱਡੀ ਹੋਈ ਆ, ਉਹ ਘਟਨਾ ਕਿਸੇ ਵਿੱਚ ਵੀ ਕਿਸੇ ਵੱਲ ਵੀ ਹੋ ਸਕਦੀ ਹੈ, ਕਿਸੇ ਪਾਸੇ ਵੀ ਹੋ ਸਕਦੀ ਹੈ। ਹੁਣ ਰਾਹੋਂ ਰੋਡ ਤੇ ਜਿਹੜਾ ਮੁੱਦਾ ਚੱਕ ਰਿਹਾ, ਇਹ ਸਾਰੇ ਇਸੇ ਕਰਕੇ ਚੱਕ ਰਹੇ ਆ ਵੀ ਦੇਖੋ, ਪਹਿਲਾ ਨੰਬਰ ਤਾਂ ਜਿਹੜੀ ਰੇਹੜੀਆਂ ਦਾ ਮੁੱਦਾ ਚੱਕ ਰਹੇ ਇੱਧਰੋਂ ਅਸੀਂ, ਤੇ ਦੂਜਾ ਨੰਬਰ ਜਿਹੜਾ ਵੀ ਜਿਨ੍ਹਾਂ ਦੇ ਡਾਕੂਮੈਂਟ ਆ ਸਾਰੇ, ਜਿੰਨੇ ਵੀ ਕਿਰਾਏਦਾਰ ਆ, ਉਹ ਡਾਕੂਮੈਂਟ ਇਹਨਾਂ ਦੇ ਦੇਖੇ ਜਾਣ, ਕੱਲਾ ਕੱਲਾ ਸਾਰਾ ਚੈੱਕ ਕਰੋ ਵੀ ਇਹਨਾਂ ਦੇ ਪੂਰੇ ਹੈਗੇ ਕਿ ਨਹੀਂ, ਪਿੱਛੋਂ ਕੀ ਕਰਕੇ ਆਏ ਆ, ਪਿੱਛੋਂ ਨਹੀਂ ਕੀ ਕਰਕੇ ਆਏ, ਉਹ ਵੀ ਜ਼ਰੂਰ ਦੇਖਿਆ ਜਾਵੇ। ਠੀਕ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ, Desh Duniya ਚੈਨਲ ਤੋਂ ਹੱਕ ਅਤੇ ਸੱਚ ਦੀ ਗੱਲ ਚੁੱਕਣ ਵਾਲਾ, ਕੈਮਰਾਮੈਨ ਬੋਬੀ ਦੇ ਨਾਲ।